ਸਰਦਾਰ ਹਰੀ ਸਿੰਘ ਨਲੂਏ ਵਰਗੇ ਯੋਧਿਆਂ ਦਾ ਸਤਿਕਾਰ ਸਦਾ ਹੀ ਸਾਡੇ ਦਿਲਾਂ ਦੇ ਵਿੱਚ ਉਹ ਰਹੇਗਾ। ਤੇ ਵੀਡੀਓ ਨੂੰ ਤੁਸੀਂ ਜਾਂਦੇ ਜਾਂਦੇ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ।
ਧਿਆਨ ਸਿੰਘ ਡੋਗਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਸੁਣਿਆ ਹੈ ਦਰਬਾਰ ਦੇ ਵਿੱਚ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਸ਼ਿਕਾਰ ਕੀਤਾ, ਅਸੀਂ ਵੇਖਿਆ ਥੋੜਾ, ਸਾਡੇ ਸਾਹਮਣੇ ਕਰਾ ਕੇ ਵੇਖ। ਧਿਆਨ ਸਿੰਘ ਡੋਗਰੇ ਨੇ ਆਪਣੇ ਪੁੱਤਰ ਹਰੀ ਸਿੰਘ ਡੋਗਰੇ ਦੇ ਰਾਹੀਂ ਇੱਕ ਆਦਮਖੋਰ ਸ਼ੇਰ ਮਰਵਾਇਆ ਤੇ ਹਰੀ ਸਿੰਘ ਨਲੂਏ ਨੂੰ ਕਿਹਾ ਗਿਆ ਕਿ ਹੁਣ ਤੂੰ ਸ਼ੇਰ ਦੇ ਨਾਲ ਲੜਨਾ। ਹਰੀ ਸਿੰਘ ਨਲੂਏ ਦੇ ਕੋਲ ਕੋਈ ਵੱਡੀ ਸ਼ਮਸ਼ੀਰ ਨਹੀਂ ਹੈ ਤੇ ਮੁਕਾਬਲਾ ਕੀਤਾ ਜਾ ਰਿਹਾ ਸ਼ੇਰ ਦੇ ਨਾਲ। ਕਦੀ ਸ਼ੇਰ ਉੱਪਰ ਤੇ ਕਦੀ ਹਰੀ ਸਿੰਘ ਨਲੂਆ ਉੱਪਰ। ਅਖੀਰ ਸ਼ੇਰ ਜਿਹੜਾ ਸੀ ਨਿਢਾਲ ਹੋ ਕੇ ਡਿੱਗ ਪਿਆ। ਹਰੀ ਸਿੰਘ ਨਲੂਏ ਨੇ ਉਹਦਾ ਵੀ ਜਬਾੜਾ ਪਾੜ ਦਿੱਤਾ। ਜਦੋਂ ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਇਆ, ਰਣਜੀਤ ਸਿੰਘ ਇਨਾਮ ਦੇਣ ਲੱਗਾ ਤੇ ਹਰੀ ਸਿੰਘ ਨੇ ਇੱਕ ਗੱਲ ਕਹੀ। ਹਰੀ ਸਿੰਘ ਕਹਿੰਦਾ, ਉਹ ਰਣਜੀਤ ਸਿੰਘ, ਭਾਵੇਂ ਰੋਜ਼ ਇੱਕ ਸ਼ੇਰ ਮਰਵਾ ਲਿਆ ਕਰ, ਪਰ ਜਿਸ ਦਿਨ ਤੇਰੇ ਸ਼ੇਰ ਹਰੀ ਸਿੰਘ ਨਲੂਏ ਨੂੰ ਇਹਨਾਂ ਡੋਗਰਿਆਂ ਨੇ ਖਤਮ ਕਰਵਾ ਦਿੱਤਾ, ਤੇਰੇ ਰਾਜ ਨੂੰ ਗਿੱਦੜਾਂ ਨੇ ਖਾ ਜਾਣਾ। ਹਰੀ ਸਿੰਘ ਨਲੂਏ ਦੀ ਸ਼ਹਾਦਤ ਦੇ ਬਾਰੇ ਸਾਡੇ ਕੋਲ ਬਹੁਤ ਸਾਰੇ ਸਾਖੀ ਪ੍ਰਮਾਣ ਨੇ ਕਿ ਹਰੀ ਸਿੰਘ ਨਲੂਏ ਦੀ ਪਿੱਠ ਦੇ ਵਿੱਚ ਕਰਾਬੀਨ ਦੀਆਂ ਗੋਲੀਆਂ ਲੱਗੀਆਂ। ਹਰੀ ਸਿੰਘ ਨਲੂਏ ਦੇ ਸਾਹਮਣੇ ਪਾਸਿਓਂ ਗੋਲੀਆਂ ਨਹੀਂ ਸੀ ਲੱਗਦੀਆਂ ਕਿਉਂਕਿ ਜ਼ਰਾ ਬਖਤਰ ਪਹਿਨਿਆ ਹੋਇਆ ਸੀ। ਇੱਕ ਅੰਗਰੇਜ਼ ਅਮਰੀਕਨ ਸਿਪਾਹੀ ਮਿਸਟਰ ਹਾਰਲਨ, ਉਹਦੇ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਹਰੀ ਸਿੰਘ ਨਲੂਏ ਨੂੰ ਪਿੱਛੋਂ ਉਸਨੇ ਗੋਲੀਆਂ ਮਾਰੀਆਂ। ਗਿਆਨੀ ਗਿਆਨ ਸਿੰਘ ਤਵਾ ਵੀ ਗੁਰੂ ਖਾਲਸਾ ਵਿੱਚ ਕਹਿੰਦੇ ਨੇ ਕਿ ਹਰੀ ਸਿੰਘ ਨਲੂਏ ਨੂੰ ਵਿਜੇ ਸਿੰਘ ਡੋਗਰੇ ਦੇ ਰਾਹੀਂ ਮਰਵਾਇਆ ਗਿਆ। ਕਿ ਹਰੀ ਸਿੰਘ ਨਲੂਏ ਦੀ ਸ਼ਹਾਦਤ ਮੈਦਾਨੇ ਜੰਗ ਦੇ ਵਿੱਚ ਜੂਝਦਿਆਂ ਨਹੀਂ ਹੋਈ, ਬਲਕਿ ਸਾਜ਼ਿਸ਼ ਦੇ ਨਾਲ ਉਸ ਨੂੰ ਖਤਮ ਕਰਵਾਇਆ ਗਿਆ।